ਹਰ ਨੌਜਵਾਨ, ਚਾਹੇ ਉਹ ਲੜਕਾ ਹੋਵੇ ਜਾਂ ਲੜਕੀ, ਉਹਦਾ ਸੁਪਨਾ ਹੁੰਦਾ ਕਿ ਮੈਂ ਇੱਕ ਚੰਗੀ ਜੀਵਨੀ ਜੀ ਸਕਾਂ, ਤਾਂ ਉਹ ਮੁਮਕਿਨ ਤਾਂ ਹੀ ਹੁੰਦਾ ਜੇ ਉਹ ਵਿਦੇਸ਼ਾਂ 'ਚ ਜਾ ਸਕੇ, ਕਿਉਂਕਿ ਸਾਡੇ ਦੇਸ਼ ਦੀ ਜੇ ਗੱਲ ਕਰੀਏ, ਭਾਰਤ ਵੱਧਦੀ ਆਬਾਦੀ ਕਾਰਨ, ਵੱਧਦੇ ਕੰਪੀਟੀਸ਼ਨ ਕਾਰਨ ਕੁਝ ਲੋਕ ਪਿੱਛੇ ਰਹਿ ਜਾਂਦੇ ਨੇ, ਤਾਂ ਉਹਨਾਂ ਨੂੰ ਇੱਕ ਹੀ ਆਸ ਬੱਝਦੀ ਹੈ ਵਿਦੇਸ਼ਾਂ 'ਚ ਜਾ ਕੇ ਉੱਥੇ ਮਿਹਨਤ ਕਰਕੇ ਰੋਟੀ ਕਮਾਉਣ ਦੀ। ਤਾਂ ਮਾਮਲਾ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਡੀ ਬਲਾਕ ਦਾ ਤੁਹਾਡੇ ਨਾਲ ਸਾਂਝਾ ਕਰ ਰਹੇ, ਜਿੱਥੇ ਇੱਕ ਰਜਿਸਟਰਡ ਮਨਜ਼ੂਰਸ਼ੁਦਾ ਜਿਹੜਾ ਇਮੀਗਰੇਸ਼ਨ ਕੰਸਲਟੈਂਸੀ, ਨਾਂ ਹੈ D Y immigration, Ranjit avenue D block ਸਥਿਤ ਹੈ ਦਫ਼ਤਰ। ਦੂਜਾ ਦਫ਼ਤਰ ਇਹਦਾ ਚੰਡੀਗੜ੍ਹ ਸੀ। ਤਾਂ ਹੈਰਾਨ ਹੋਵੋਗੇ ਕਿ ਇਹ ਕਰੋੜਾਂ ਰੁਪਏ ਲੈ ਕੇ ਇਹਨਾਂ ਨੌਜਵਾਨ ਲੜਕੇ ਲੜਕੀਆਂ ਦਾ ਇੱਥੋਂ ਲੈ ਕੇ ਨੱਸ ਗਿਆ। ਇੱਕ ਦਿਨ ਪਹਿਲਾਂ ਹੀ ਇਸ ਨੇ ਇੱਕ ਲੜਕੇ ਕੋਲੋਂ ਪੈਸੇ ਲਏ ਸੀ ਕਰੀਬ ਇੱਕ ਲੱਖ ਤੋਂ ਉੱਪਰ ਰਜਿਸਟ੍ਰੇਸ਼ਨ ਦੇ ਤੌਰ ਤੇ, ਤਾਂ ਅਗਲੇ ਦਿਨ ਹੀ ਪਤਾ ਲੱਗਾ ਕਿ ਦਫ਼ਤਰ ਦੇ ਤਾਲੇ ਲਟਕ ਰਹੇ ਨੇ। ਤਾਂ ਅੱਜ ਇਹਨਾਂ ਦੀ ਪੀੜਾ ਅਸੀਂ ਤੁਹਾਡੇ ਤੱਕ ਸਾਂਝੀ ਕਰ ਰਹੇ ਹਾਂ। ਤਾਂ ਕੀ ਨਾਂ ਵੀਰ ਜੀ ਤੁਹਾਡਾ?
ਅਮਨਿੰਦਰ ਸਿੰਘ ਸਰ।
ਤਾਂ ਕੀ ਗੱਲਬਾਤ ਹੋਈ ਸਾਰੀ, ਜੋ ਤੁਹਾਡੇ ਨਾਲ ਵਾਕਿਆ ਸਾਰਾ ਸ- ਦੱਸਿਆ ਜਾਵੇ।
ਹਾਂਜੀ। ਅ, ਸਰ ਅਸੀਂ ਡੀ ਵਾਈ ਇਮੀਗ੍ਰੇਸ਼ਨ ਨਾਲ ਕੰਟੈਕਟ ਕੀਤਾ। ਇਹਨਾਂ ਨੇ ਸਾਡੇ ਨਾਲ ਜਿਵੇਂ ਇੰਸਟਾਗ੍ਰਾਮ 'ਤੇ ਇਹਨਾਂ ਦੀ I D ਸੀ ਅਤੇ ਅਸੀਂ ਆਪਣਾ ਸਰ ਮੇਰੀ ਮਿਸਿਸ ਨੇ ਆਈਲੈਟਸ ਕੀਤੀ ਸੀ ਅਤੇ ਇਹਨਾਂ ਨਾਲ ਕੰਟੈਕਟ ਹੋਇਆ ਸਾਡਾ। ਕੰਟੈਕਟ ਹੋਣ ਤੋਂ ਬਾਅਦ ਵਿੱਚ ਇਹਨਾਂ ਨੇ ਸਾਡੇ ਨਾਲ ਕੰਟਰੈਕਟ ਕੀਤੇ ਕਿ ਅਸੀਂ ਤੁਹਾਡਾ ਵੀਜ਼ਾ ਹੰਡਰਡ ਪਰਸੈਂਟ ਤੁਹਾਡੀ ਫੈਮਿਲੀ ਦਾ ਵੀਜ਼ਾ ਲਗਾ ਕੇ ਦੇਵਾਂਗੇ, ਜਿਹਦੇ ਵਿੱਚ ਸਰ ਇਹਨਾਂ ਨੇ ਸਾਢੇ ਤੇਈ ਹਜ਼ਾਰ ਪੌਂਡ ਸਰ ਸਾਡੇ ਕੋਲੋਂ ਪੌਂਡਾਂ ਦੇ ਹਿਸਾਬ ਨਾਲ ਸਰ ਇਹ ਪੇਮੈਂਟ ਲੈਂਦੇ ਆ।
ਠੀਕ ਹੈ।
ਪੌ ਸਾਢੇ ਤੇਈ ਹਜ਼ਾਰ ਪੌਂਡ ਸਰ ਇਹਨਾਂ ਨੇ ਸਾਡੇ ਕੋਲੋਂ ਲਿਆ ਇੱਕ ਸੌ ਬਾਰਾਂ ਰੁਪਏ ਦੇ ਰੇਟ ਦੇ ਹਿਸਾਬ ਨਾਲ ਪੇਮੈਂਟ ਇੰਡੀਅਨ ਰੁਪੀਜ਼, ਅਤੇ ਸਾਢੇ ਦਸ ਹਜ਼ਾਰ ਪੌਂਡ ਇਹਨਾਂ ਨੇ ਇੰਸ਼ੋਰੈਂਸ ਦਾ ਲਿਆ। ਅਤੇ ਸਰ ਨਾ ਇਹਨਾਂ ਨੇ ਸਾਡੀ ਇੰਸ਼ੋਰੈਂਸ ਤਾਰੀ ਅਤੇ ਨਾ ਹੀ ਸਾਨੂੰ ਕੋਈ ਇਹਨਾਂ ਨੇ ਦੱਸਿਆ। ਨਾ ਮੇਰੀ ਮਿਸਿਜ ਆ ਜਿਹੜੀ, ਉਹਨਾਂ ਦੀ ਕੋਸ ਲੈਟਰ ਆਉਣ 'ਤੇ ਇਹਨਾਂ ਨੇ ਕਿਹਾ ਸੀ ਕਿ ਅਸੀਂ ਤੁਹਾਡੇ ਕੋਲੋਂ ਸਾਢੇ ਤੇਈ ਹਜ਼ਾਰ ਪੌਂਡ ਲਵਾਂਗੇ ਅਤੇ ਨਾਲ ਇੰਸ਼ੋਰੈਂਸ ਪੇ ਕਰਾਂਗੇ, ਮੇਰੀ ਅਤੇ ਮੇਰੇ ਬੇਟੇ ਦੀ ਬਾਅਦ ਵਿੱਚ ਤੁਹਾਡੀ ਫਾਈਲ ਲਗਾਵਾਂਗੇ। ਸਰ ਇਹਨਾਂ ਨੇ ਕੋਸ ਲੈਟਰ ਸਾਨੂੰ ਦਿਖਾਤੀ ਹੈ ਸਾਰਾ ਕੁਝ। ਮੇਰੀ ਮਿਸਿਜ ਦਾ ਵੀਜ਼ਾ ਵੀ ਲੱਗ ਚੁੱਕਾ, ਯੂਕੇ ਜਾ ਚੁੱਕੀ ਹੈ, ਪਰ ਉਹਨਾਂ ਨੇ ਬਾਅਦ ਵਿੱਚ ਸਰ ਉੱਥੇ ਨਾ ਕੰਪਨੀ ਨੂੰ ਕੋਈ ਪੈਸਾ ਪੇ ਕੀਤਾ ਅਤੇ ਨਾ ਸਰ ਉਹਨਾਂ ਨੇ ਇੰਸ਼ੋਰੈਂਸ ਵੀ ਤਿੰਨ ਸਾਲ ਦੀ ਕਿਹਾ ਸੀ ਅਤੇ ਇੱਕ ਸਾਲ ਇੱਕ ਡੇਢ ਸਾਲ ਦੀ ਤਾਰੀ ਹੋਈ ਹੈ।
ਵਰਕ ਪਰਮਿਟ ਦੇ ਨਾਂ ਤੇ ਜਿਹੜਾ ਪੈਸਾ ਲਿਆ ਸੀ ਤੁਹਾਡੇ ਕੋਲ ਸਾਢੇ ਤੇਈ ਹਜ਼ਾਰ ਪਾਉਂਡ, ਉੱਥੇ ਵਰਕ ਪਰਮਿਟ ਮਿਲਿਆ ਮਿਸਿਸ ਤੁਹਾਡੇ ਨੂੰ?
ਹਾਂਜੀ। ਨਹੀਂ ਸਰ, ਕੁਝ ਨਹੀਂ ਮਿਲਿਆ ਉਹਨਾਂ ਨੇ, ਧੱਕੇ ਹੀ ਮਿਲੇ ਸਰ ਉਹਨਾਂ ਨੂੰ।
ਧੱਕੇ ਹੀ ਮਿਲੇ? ਹੁਣ ਕਿੱਥੇ ਨੇ ਤੁਹਾਡੀ ਧਰਮ ਪਤਨੀ?
ਹੁਣ ਸਰ ਉਹ ਜਿਹੜੇ ਉਹ ਯੂਕੇ ਨੇ ਸਰ, ਉਹ ਡਿਪੋਰਟ ਕਰਨ ਲੱਗੇ ਕੰਪਨੀ ਵਾਲੇ ਹੁਣ ਇੰਡੀਆ ਨੂੰ।
ਇਹ ਕਿੰਨੀ ਦੇਰ ਹੋਈ ਸਾਰਾ ਕੁਛ ਹੁੰਦੇ?
ਸਰ ਅਸੀਂ ਤਾਂ ਇੰਨਾ ਮਗਰ ਮਗਰ ਸਰ ਅਗਸਤ ਦੋ ਹਜ਼ਾਰ ਚੌਵੀ ਦੇ ਤੁਰੇ ਫਿਰਦੇ ਹਾਂ, ਪਰ ਹੁਣ
ਅਜੇ ਸਾਲ ਵੀ ਨਹੀਂ ਹੋਇਆ ਤੇ ਪਹਿਲਾਂ ਹੀ ਪੈਸਾ ਵੀ ਬਰਬਾਦ ਹੋ ਗਿਆ ਤੇ ਜ਼ਿੰਦਗੀ ਵੀ।
ਹਾਂਜੀ ਸਾਲ ਪੈਸੇ ਵੀ ਸਰ ਕਮ ਸੇ ਕਮ ਪੰਜਾਹ ਜਾਣੇ ਆ, ਪੰਜਾਹ ਦੇ ਵੀ ਇੱਥੇ ਲੋਕਲ ਜਿਹੜੇ ਆ ਪੰਜਾਹ ਜਾਣੇ, ਚੰਡੀਗੜ੍ਹ ਆਫਿਸ ਦੇ ਵਿੱਚ ਵੀ ਪੰਜਾਹ ਸੱਠ ਜਾਣੇ, ਜੇ ਕਿ ਹਰ ਇੱਕ ਦਾ ਸਰ ਚਾਲੀ ਲੱਖ, ਪੈਂਤਾਲੀ ਲੱਖ, ਕਿਸੇ ਦਾ ਪੱਚੀ ਲੱਖ ਸਰ, ਕਿ ਵੀਹ ਲੱਖ ਤੋਂ ਕਿਸੇ ਦਾ ਵੀ ਨਹੀਂ ਹੈਗਾ ਥੱਲੇ।
ਇਹ ਮਨਜ਼ੂਰਸ਼ੁਦਾ ਡੀਵਾਈ ਇਮੀਗ੍ਰੇਸ਼ਨ ਹੈ?
ਹੈ ਸਰ, ਮਨਜ਼ੂਰ ਸ਼ੁਦਾ ਹੀ, ਅਸੀਂ ਚੈੱਕ ਕੀਤਾ ਸੀ ਸਰ ਸਾਰਾ ਕੁਝ।
ਪੈਸਾ ਇਹਨਾਂ ਨਗਦ ਲਿਆ ਸੀ ਕਿ ਅਕਾਊਂਟ?
ਸਰ, ਕੁਝ ਪੈਸੇ ਅਕਾਊਂਟ ਦੇ ਵਿੱਚ ਲਏ, ਕੁਝ ਨਗਦ ਲਏ ਇਹਨਾਂ ਨੇ।
ਤਾਂ ਮਾਲਕ ਜਿਹੜਾ ਉਹਦੇ ਨਾਲ ਤਾਲਮੇਲ ਕੀਤਾ ਤੁਹਾਡਾ ਤੁਹਾਡੇ ਵੱਲੋਂ?
ਸਰ, ਅਸੀਂ ਮਾਲਕ ਲੱਭਦੇ ਪਏ, ਮਾਲਕ ਮੂਲਕ ਸਾਰੇ ਭੱਜ ਗਏ ਆ। ਹੁਣ ਇੱਥੇ ਵਿਕਾਸ ਹੀ, ਇੱਕ ਕੁੜੀ ਰੁਪਿੰਦਰ ਹੀ ਜਿਹਨੇ ਸਾਡੇ ਨਾਲ ਡੀਲ ਕੀਤੀ, ਮਨਪ੍ਰੀਤ ਫਾਈਲਿੰਗ ਦਾ ਕੰਮ ਕਰਦੀ ਸੀ।
ਉਹ ਤਾਂ ਇੱਥੋਂ ਦੇ ਕਰਮਚਾਰੀ ਸਨ ਨਾ। ਜਿਹੜਾ ਮਾਲਕ ਗੌਰਵ ਸ਼ਰਮਾ ਦੱਸਿਆ ਜਾ ਰਿਹਾ ਅੰਬਾਲੇ ਤੋਂ, ਹਰਿਆਣੇ ਦਾ ਸ਼ਾਇਦ ਰਹਿਣ ਵਾਲਾ, ਉੱਥੋਂ ਦਾ ਹੀ ਹੈ ਨਾ?
ਹਾਂਜੀ ਸਰ। ਹਾਂਜੀ, ਉੱਥੇ ਦਾ ਅੰਬਾਲੇ ਕੋਲ।
ਤੇ ਉਹ ਕਿੱਥੇ, ਉਹਦੇ ਨਾਲ ਤਾਲਮੇਲ ਹੋਇਆ ਉਹਦੇ ਉਹਦੇ ਘਰ ਤੱਕ ਅਪਰੋਚ ਕੀਤੀ ਤੁਸੀਂ?
ਨਹੀਂ ਸਰ, ਘਰ ਤੱਕ ਵੀ ਅਪਰੋਚ ਕੀਤੀ, ਘਰ ਵੀ ਲੋਕ ਲੂਕ ਲੱਗੇ, ਸਾਰੇ ਭੱਜ ਨੱਠ ਗਏ, ਕੋਈ ਨਹੀਂ ਮਿਲਦਾ ਸਾਨੂੰ।
ਫਿਰ ਹੁਣ ਕਿੱਥੇ ਫਰਿਆਦ ਕੀਤੀ ਹੈ?
ਸਰ, ਫਰਿਆਦ ਇਹੀ ਆ, ਅਸੀਂ ਪੁਲਿਸ ਪ੍ਰਸ਼ਾਸਨ ਸਾਹਮਣੇ ਬੇਨਤੀ ਕਰਦੇ ਕਿ ਸਾਡਾ ਹੱਲ ਕੀਤਾ ਜਾਵੇ। ਅਸੀਂ ਆਪਣਾ ਸਾਰਾ ਕੁਝ ਸਰ ਵੇਚ ਵੱਟ ਕੇ ਤੇ ਫਿਰ ਆਪਣੀ ਫੈਮਿਲੀ ਮਤਲਬ ਸੋਚਿਆ ਹੀ ਚਲੋ ਵਧੀਆ ਫਿਊਚਰ ਬਣ ਜੂ, ਪਰ ਸਾਰਾ ਕੁਝ ਬਰਬਾਦ ਕਰਤਾ।
ਸਰ, ਮੇਰਾ ਨਾਮ ਪੂਨਮ ਹੈ, ਮੈਂ ਪਠਾਨਕੋਟ ਤੋਂ ਹਾਂ। ਮੈਂ ਅੱਜ ਤੋਂ ਸਾਲ ਇੱਕ ਪਹਿਲੇ ਆਸਥਾ ਅਰੋੜਾ ਨਾਲ ਮਿਲੀ ਸੀ। ਇੰਸਟਾਗ੍ਰਾਮ 'ਚ ਮੈਂ ਇਹਦੀ I D ਦੇਖੀ ਸੀ, ਇਹਨਾਂ ਨੇ ਵਧੀਆ ਰਿਸਪੋਂਸ ਦਿੱਤੇ ਦਾ। ਉਸੇ ਚੱਕਰ ਵਿੱਚ ਅਸੀਂ ਆਪਣੀ ਵੀ ਫਾਈਲ ਲਗਾਈ, ਜਿਹਦੇ ਵਿੱਚ ਇਹਨਾਂ ਨੇ ਮੇਰੇ ਕੋਲ ਔਨ the spot ਚੌਵੀ ਲੱਖ ਰੁਪਇਆ ਲੈ ਲਿਆ ਅਤੇ ਚਲੋ ਫਾਈਲ ਸਟਾਰਟ ਕਰ ਦਿੱਤੀ। ਲੇਕਿਨ ਹਰ ਵਕਤ ਅਸੀਂ ਇਹਨਾਂ ਨੂੰ ਫੋਨ ਕਰਦੇ ਸੀ, ਕੀ ਰਿਸਪੋਂਸ ਹੈ, ਕੀ ਰਿਸਪੋਂਸ ਹੈ। ਕਰਦੇ ਕਰਦੇ ਅੱਜ ਸਾਲ ਹੋ ਗਿਆ, ਕੋਈ ਰਿਸਪੋਂਸ ਨਹੀਂ ਗਿਆ। ਅਸੀਂ I H S fees ਵੀ ਦੇ ਦਿੱਤੀ ਦੀ, ਅੰਬੈਸੀ ਫੀਸ ਵੀ ਦੇ ਦਿੱਤੀ ਦੀ, ਸਟੈਂਡਰਡਸ 'ਚ ਪਿਓਰਿਟੀ 'ਚ ਇਹਨਾਂ ਨੇ ਪਾਈ ਸੀ, ਉਹਦਾ ਵੀ ਏਟੀ ਵਨ ਥਾਊਸੈਂਡ ਅਲੱਗ ਦਿੱਤਾ ਹੋਇਆ, ਲੇਕਿਨ ਕੋਈ ਰਿਸਪੋਂਸ ਨਹੀਂ। ਹੁਣ ਸਾਨੂੰ ਦਸ ਦਿਨ ਪਹਿਲੇ ਪਤਾ ਚੱਲਿਆ ਕਿ ਇਹ ਸਾਰੇ ਕਈ ਲੋਕਾਂ ਦਾ ਪੈਸਾ ਲੈ ਕੇ ਭੱਜ ਗਏ ਦੇ ਨੇ। ਹੁਣ ਅਸੀਂ ਕੰਪਲੇਨਾਂ ਵੀ ਕਰਵਾ ਦਿੱਤੀਆਂ ਔਰ ਇੱਦਾਂ ਹੀ, ਔਰ ਦਫ਼ਤਰ ਵੀ ਇਹਦੇ ਸਾਰੇ ਬੰਦ ਨੇ ਔਰ ਸਾਰਾ ਸਟਾਫ ਵੀ ਗਾਇਬ ਹੈ।
ਫੋਨ ਨੰਬਰ ਵੀ ਬੰਦ ਹੈ।
ਸਭ ਬੰਦ ਹੈ। ਔਰ ਅਗਰ ਸਟਾਫ ਨਾਲ ਗੱਲ ਹੋਏ ਦੇ ਤੇ ਸਟਾਫ ਉਲਟਾ ਆਪਣੇ ਆਪ ਨੂੰ ਕਲੀਅਰ ਕਰਨ ਲਈ ਕਹਿ ਰਿਹਾ ਕਿ ਸਾਡੀ ਵੀ ਉਹਨਾਂ ਨੇ ਸੈਲਰੀਆਂ ਨਹੀਂ ਦਿੱਤੀ ਗੌਰਵ ਸ਼ਰਮਾ ਨੇ। ਅਗਰ ਇਹਨਾਂ ਦੀ ਸੈਲਰੀਆਂ ਨਹੀਂ ਦਿੱਤੀ ਤੇ ਇਹ ਕੰਮ ਕਿਉਂ ਕਰੇ ਕਰਦੇ ਸੀ, ਹੈ ਨਾ? ਗੱਲ ਇਹ ਹੈ ਕਿ ਅਗਰ ਤੁਹਾਨੂੰ ਸੈਲਰੀਆਂ ਨਹੀਂ ਮਿਲੀ ਤਾਂ ਤੁਸੀਂ ਕੰਮ ਕਿੱਦਾਂ ਕਰ ਲਿਆ? ਅਤੇ ਸਾਨੂੰ ਹੁਣ ਆਪਣਾ ਸਿਰਫ ਇੱਕ ਵਿਕਟਮ ਕਾਰਡ ਖੇਲੇ ਦੇ ਕਿ ਆਹੀ ਇਸਦੇ ਵਿੱਚ ਇਨਵੋਲਵ ਨਹੀਂ ਹੈ, ਬਟ ਇਹ ਪੂਰਾ ਸਟਾਫ, ਸਪੈਸ਼ਲੀ ਆਸਥਾ ਅਰੋੜਾ, ਜਿਨ੍ਹਾਂ ਨੇ ਪੂਰੇ ਬੰ ਜਿੰਨੇ ਵੀ ਇੱਥੇ ਖੜ੍ਹੇ ਆ ਨਾ, ਸਾਰਿਆਂ ਨਾਲ ਡੀਲ ਕੀਤੀ। ਗੌਰਵ ਸ਼ਰਮਾ ਤੇ ਪੈਸੇ ਲੈਣ ਆਉਂਦਾ ਸੀ।
ਹੁਣ ਤੁਹਾਡੀ ਹੈਲਪ ਕੀਤੀ ਜਾ ਰਹੀ ਕਿ ਮਾਲਕ ਤੱਕ ਅਪਰੋਚ ਕਰਨ ਦੀ, ਉਹਦੇ ਠਿਕਾਣੇ, ਉਹਦੇ ਰਿਸ਼ਤੇਦਾਰਾਂ ਦੇ ਦੱਸਣ?
ਕੁਛ ਨਹੀਂ, ਕੁਛ ਨਹੀਂ, ਕੋਈ ਨਹੀਂ, ਕੋਈ ਕੁਛ ਨਹੀਂ। ਇਹ ਜੋ ਆਮ ਜਨਤਾ ਖੁਦ ਦੌੜ ਭੱਜ ਕਰਕੇ ਪਤਾਦਾਰੀ ਕਰਵਾਏ ਦੀ ਹੈ, ਇਹਦਾ ਸਟਾਫ ਕੋਈ ਰਿਸਪੋਂਸ ਨਹੀਂ ਦੇ ਦਾ।
ਆਸਥਾ ਅਰੋੜਾ ਦਾ ਫੋਨ ਬੰਦ ਆ ਰਿਹਾ।
ਬੰਦ ਆ ਜਾਂਦਾ।
ਤੇ ਹੁਣ ਕੀ ਮੰਗ ਕੀ ਹੈ ਤੁਹਾਡੀ?
ਆਸਥਾ ਦਾ ਖੁਸ਼ੀ, ਸਾਡੀ ਮੰਗ ਇਹੀ ਹੈ ਕਿ ਜਿੱਥੇ ਵੀ ਹੈ, ਜੋ ਵੀ ਹੈ, ਸਾਡਾ ਪੈਸਾ ਦਿੱਤਾ ਜਾਏ। ਪ੍ਰਸ਼ਾਸਨ ਕੋ ਵੀ, ਪੁਲਿਸ ਕੋ ਵੀ ਔਰ ਹਰ ਇੱਕ ਸਦੱਸਿਆ ਕੀ ਕਿ ਸਾਡੀ ਮਦਦ ਕੀਤੀ ਜਾਏ, ਕਿਉਂਕਿ ਹਰ ਇੱਕ ਬੰਦਾ ਇੱਥੇ ਕੋਈ ਲੋਨ ਲੈ ਕੇ ਬੈਠਾ ਹੈ, ਕੋਈ ਗਹਿਣੇ ਦੇ ਕੇ ਬੈਠਾ ਹੈ, ਕੋਈ ਕਿਤੋਂ ਫੜ ਕੇ ਬੈਠਾ ਹੈ। ਹਰ ਇੱਕ ਇੱਕ ਮਿਡਲ ਕਲਾਸ ਦੇ ਫੈਮਿਲੀ ਦੇ ਸਾਰੇ ਇੱਥੇ ਕਿੱਦਾਂ ਕਿੱਦਾਂ ਪੈਸੇ ਕੋਈ ਐਡਜਸਟ ਕਰ ਸਕਦਾ, ਤੁਸੀਂ ਵੀ ਸਮਝ ਸਕਦੇ ਹੋ।
ਕਿਉਂਕਿ ਮੈਂ ਆਪਣੀ ਵਾਈਫ ਦਾ, ਰਸ਼ਮੀ ਰਾਮ ਦਾ ਕੇਸ ਅਪਲਾਈ ਕੀਤਾ ਸੀ ਯੂਕੇ ਵਰਕ ਪਰਮਿਟ ਵਾਸਤੇ। ਉਹਨਾਂ ਨੇ ਨਰਸਿੰਗ ਕੀਤੀ ਹੋਈ ਸੀ, ਜੋ ਕਿ ਸਾਡੀ ਡੀਲ ਹੋਈ ਸਾਢੇ ਬਾਈ ਲੱਖ ਰੁਪਏ ਦੇ ਵਿੱਚ।
ਤੇ ਸਾਡੀ ਕੋਸ ਮੰਗਵਾਈ ਗਈ ਦੋ ਹਜ਼ਾਰ ਤੇਈ ਦਸੰਬਰ ਦੀ, ਸਾਡੀ ਜੁਆਇਨਿੰਗ ਦਿਖਾਈ ਗਈ ਕਿ ਤੁਹਾਡੀ ਜੌਬ ਦੋ ਹਜ਼ਾਰ ਤੇਈ ਦੇ ਵਿੱਚ ਦਸੰਬਰ ਦੇ ਵਿੱਚ ਸਟਾਰਟ ਹੋ ਜਾਏਗੀ। ਇਹ ਸਾਡੇ ਸਾਰੇ ਡਾਕੂਮੈਂਟ ਇਹਨਾਂ ਨੂੰ ਪ੍ਰੋਵਾਈਡ ਕਰਵਾਏ ਗਏ। ਇੱਕ ਡਾਕੂਮੈਂਟ ਰਹਿੰਦਾ ਸੀ ਪੀ ਸੀ ਸੀ, ਜੋ ਕਿ ਉਸ ਟਾਈਮ ਸਾਨੂੰ ਡੇਟ ਨਹੀਂ ਮਿਲ ਰਹੀ ਸੀ ਪੀ ਸੀ ਸੀ ਦੀ। ਤੇ ਵਿਕਾਸ ਸ਼ਰਮਾ, ਜੋ ਕਿ ਇਹਦਾ as a manager Amritsar branch ਦੇ ਵਿੱਚ ਸੀ, ਉਹਨੇ ਸਾਡੀ ਪੀ ਸੀ ਸੀ ਜਿਹੜੀ ਪੰਜ ਸੌ ਰੁਪਏ 'ਚ ਹੁੰਦੀ ਸੀ, ਉਹ ਪੰਜਾਹ ਹਜ਼ਾਰ ਦੇ ਵਿੱਚ ਕਰਵਾਈ। ਔਨ the spot ਸਾਨੂੰ ਵੀ ਇਹ ਕਿ ਪੈਸੇ ਲਾ ਕੇ ਸਾਡਾ ਕੰਮ ਬਣ ਜਾਏ, ਕਿਉਂਕਿ ਐਂਡ ਦੇ ਕੰਮ ਤੇ ਹੀ ਤਾਂ ਅਸੀਂ ਪੰਜਾਹ ਹਜ਼ਾਰ ਵਿੱਚ ਉਹ ਚੀਜ਼ ਕਰਵਾਈ। ਬਾਅਦ ਵਿੱਚ ਇਹਨੇ ਦਸੰਬਰ ਦੇ ਵਿੱਚ ਕਹਿ ਤਾ ਕਿ ਤੁਹਾਡੀ ਫਾਈਲਿੰਗ ਅਜੇ ਨਹੀਂ ਹੋਣੀ, ਕਿਉਂਕਿ ਗੌਰਮੈਂਟ ਦੇ ਰੂਲ ਚੇਂਜ ਹੋ ਗਏ ਆ। ਉਸ ਤੋਂ ਬਾਅਦ ਸਾਨੂੰ ਲਾਰੇ ਲਾਈ ਗਿਆ ਕਿ ਇਹਦੇ ਵਿੱਚ ਤੁਹਾਡਾ ਵੀਜ਼ਾ ਨਹੀਂ ਹੋਣਾ, ਮੈਂ I T ਦੇ ਵਿੱਚ ਤੁਹਾਡਾ ਵੀਜ਼ਾ ਲਾ ਦਾਂਗਾ। ਅਸੀਂ ਇਹੀ ਕਿਹਾ ਕਿ ਚਲੋ ਤੁਸੀਂ ਲਾ ਦਿਓ ਜਿਹਦੇ ਵਿੱਚ ਵੀ ਬਣਦਾ ਸਾਡਾ, ਪਰ ਉਹਦੇ ਵਿੱਚ ਵੀ ਇਹਨੇ ਦੋ ਵਾਰੀ ਸਾਡਾ ਮੈਡੀਕਲ ਕਰਵਾਇਆ, ਪਰ ਸਾਨੂੰ ਅਪਾਇੰਟਮੈਂਟ ਵੀ ਲਈ ਆ, ਅਪਾਇੰਟਮੈਂਟ ਕੈਂਸਲ ਕਰਵਾਤੀ ਆ। ਉਸ ਤੋਂ ਬਾਅਦ ਸਾਨੂੰ ਅਸੀਂ ਇਹਨੂੰ ਕਹਿ ਤਾ ਕਿ ਸਾਡੇ ਪੈਸੇ ਵਾਪਸ ਕਰ ਦੇ, ਕਿ ਅਸੀਂ ਨਹੀਂ ਕੰਮ ਕਰਵਾਉਣਾ, ਕਿ ਸਾਡਾ ਬਹੁਤ ਟਾਈਮ ਖਰਾਬ ਹੋਇਆ। ਪਰ ਇਹਨੇ ਸਾਨੂੰ ਬੰਦੇ ਨੇ ਪੈਸੇ ਖਰਾਬ ਕਰੇ ਗਿਆ ਸਾਡੇ, ਕਿ ਸਾਨੂੰ ਤੋੜ ਤੋੜ ਕੇ। ਮੇਰੀ ਬਾਈ ਲੱਖ ਕੁਛ ਰਕਮ ਸੀ, ਜਿਹਦੇ ਵਿੱਚੋਂ ਇਹਨੇ ਮੈਨੂੰ ਕੁਛ ਪੈਸੇ ਵਾਪਸ ਵੀ ਕੀਤੇ ਆ, ਉਹ ਵੀ ਤੋੜ ਤੋੜ ਕੇ, ਕਦੀ ਲੱਖ ਦਿੱਤਾ, ਕਦੀ ਦੋ ਲੱਖ ਦਿੱਤਾ। ਹੁਣ ਲਾਸਟ ਇਹਦੀ ਮੇਰੇ ਨਾਲ ਗੱਲ ਹੁੰਦੀ ਆ ਬਾਈ ਤਰੀਕ ਨੂੰ, ਜਿਹਦੇ ਵਿੱਚ ਗੌਰਵ ਸ਼ਰਮਾ ਨੇ ਮੈਨੂੰ ਇਹ ਕਿਹਾ ਸੀ ਕਿ ਮੈਂ ਅੰਮ੍ਰਿਤਸਰ ਬ੍ਰਾਂਚ ਆਉਣਾ ਆ ਤੇ ਤੈਨੂੰ ਮੈਂ ਪੰਜ ਲੱਖ ਕੈਸ਼ ਦੇ ਦਾਂਗਾ, ਕਿ ਬਾਕੀ ਪੇਮੈਂਟ ਮੈਂ ਥੋੜ੍ਹੀ ਰਹਿ ਜਾਏਗੀ ਉਹ ਵੀ ਦੇ ਦਾਂਗਾ। ਸਾਢੇ ਬਾਰਾਂ ਲੱਖ ਰੁਪਈਆ ਮੇਰਾ ਰਹਿੰਦਾ ਸੀ ਇਹਦੇ ਵੱਲ ਹੋਰ। ਤਾਂ ਉਹ ਜਿਹੜੇ ਮੈਨੂੰ ਇਹਨੇ ਚੈੱਕ ਦਿੱਤੇ ਸੀ, ਉਹ ਬੰਦ ਅਕਾਊਂਟ ਦੇ ਦਿੱਤੇ ਗਏ। ਜੋ ਮੈਂ ਇੱਥੇ ਵਿਕਾਸ ਸ਼ਰਮਾ ਕੋਲ ਆਇਆ, ਵਿਕਾਸ ਸ਼ਰਮਾ ਨੂੰ ਮੈਂ ਇਹੋ ਗੱਲ ਕਹੀ ਕਿ ਮੈਨੂੰ ਬੰਦ ਅਕਾਊਂਟ ਦੇ ਚੈੱਕ ਦੇ ਰਹੇ ਹੋ, ਤੁਹਾਨੂੰ ਇਹ ਨਹੀਂ ਪਤਾ। ਤੇ ਫਿਰ ਮੈਂ ਥੋੜ੍ਹਾ ਰੌਲਾ ਪਾਇਆ ਕਿ ਮੈਂ ਕੰਪਲੇਂਟ ਕਰਨੀ ਆ। ਇਹਨਾਂ ਮੈਨੂੰ ਕਿਹਾ ਕਿ ਦੋ ਦਿਨ ਦਾ ਟਾਈਮ ਦਿਓ, ਮੈਂ ਗੌਰਵ ਸ਼ਰਮਾ ਨੂੰ ਮਿਲਣ ਚੱਲਿਆ ਚੰਡੀਗੜ੍ਹ। ਪਰ ਉਹ ਦੋ ਦਿਨ ਸਾਡੀ ਬਦਨਸੀਬੀ ਸਮਝ ਲਓ, ਦੋ ਦਿਨ ਦਿੱਤੇ, ਦੋ ਦਿਨ ਦੇ ਵਿੱਚ ਵਿਕਾਸ ਸ਼ਰਮਾ ਵੀ ਗਾਇਬ ਹੋ ਜਾਂਦਾ ਤੇ ਇਹਨਾਂ ਦਾ ਦਫ਼ਤਰ ਬੰਦ ਹੋ ਜਾਂਦਾ। ਤਾਂ ਅਸੀਂ ਉੱਦਣ ਦੇ ਹੀ ਭੱਜੇ ਨੱਠ ਰਹੇ ਹਾਂ ਕਿ ਕੁਛ ਨਾ ਕੁਛ ਸੁਰਾਖ ਮਿਲ ਜੇ, ਪਰ ਕੋਈ ਸੁਰਾਖ ਨਹੀਂ ਮਿਲ ਰਿਹਾ। ਪੁਲਿਸ ਪ੍ਰਸ਼ਾਸਨ ਅੱਗੇ ਇਹੋ ਹੀ ਰਿਕੁਐਸਟ ਹੈ ਕਿ ਸਾਡੀ ਫਰਿਆਦ ਸੁਣੋ, ਜੋ ਕਿ ਅਸੀਂ ਪੰਜਾਹ ਸੌ ਜਾਣੇ ਬੰਦੇ ਪੈਸੇ ਲਾ ਕੇ ਬੈਠੇ ਹਾਂ, ਕਿ ਸਾਡਾ ਪੈਸਾ ਵਾਪਸ ਮਿਲੇ।
ਕਿੰਨਾ ਕੁ ਅਨੁਮਾਨ ਹੈ ਇਥੋਂ ਇਹ ਡੀਵਾਈ ਇਮੀਗ੍ਰੇਸ਼ਨ ਵਾਲੇ ਕਿੰਨਾ ਕੁ ਪੈਸਾ ਲੈ ਗਏ ਨੌਜਵਾਨਾਂ ਦਾ?
ਜੀ, ਹਰ ਬੰਦੇ ਦੀ ਵੱਖਰੀ ਵੱਖਰੀ ਪੇਮੈਂਟ ਹੈ, ਕਿਸੇ ਦੀ ਪੰਜੀ ਲੱਖ ਹੈ, ਕਿਸੇ ਦੀ ਚਾਲੀ ਲੱਖ ਆ, ਪਰ ਇਹ ਆ ਕਿ ਪੰਜੀ ਲੱਖ ਤੋਂ ਘੱਟ ਕਿਸੇ ਦੀ ਰਕਮ ਨਹੀਂ ਹੈਗੀ। ਘੱਟ ਤੋਂ ਘੱਟ ਆਈਡੀਆ ਲਾਈਏ ਤੇ ਪੰਜਾਹ ਸੱਠ ਕਰੋੜ ਦਾ ਸਕੈਮ ਹੈਗਾ ਜੀ, ਇਹ ਬਹੁਤ ਵੱਡਾ ਸਕੈਮ ਹੈਗਾ ਆ।
ਸੁਣ ਲਿਆ ਕਿ ਇਹਨਾਂ ਨੌਜਵਾਨ ਲੜਕੇ ਲੜਕੀਆਂ ਨਾਲ ਲੱਖਾਂ ਰੁਪਏ ਦੀ ਠੱਗੀ ਮਾਰੀ ਹੈ ਡੀਵਾਈ ਇਮੀਗ੍ਰੇਸ਼ਨ ਦੇ ਜਿਹੜਾ ਜੀਐਮ ਹੈ, ਮੈਨੇਜਰ ਜੇ ਲਾ ਲਈਏ, ਵਿਕਾਸ ਸ਼ਰਮਾ ਦੀ ਵੀ ਕਿਤੇ ਨਾ ਕਿਤੇ ਭੂਮਿਕਾ ਸਾਫ਼ ਨਜ਼ਰ ਆਉਂਦੀ, ਜਿਸ ਤਰ੍ਹਾਂ ਇਹਨਾਂ ਦੱਸਿਆ ਕਿ ਬੰਦ ਖਾਤੇ ਦੇ ਚੈੱਕ ਦਿੱਤੇ ਜਾਂਦੇ ਰਿਫੰਡ ਦੇ ਨਾਂ ਦੇ, ਜਿਹੜੇ ਬਿਲਕੁਲ ਖਾਤਾ ਡੋਰਮੈਂਟ ਪਿਆ। ਤਾਂ ਇਹ ਸੋਚੀ ਸਮਝੀ ਸਾਜ਼ਿਸ਼ ਹੋ ਸਕਦੀ ਕਿਤੇ ਨਾ ਕਿਤੇ ਜਿਹੜਾ ਗੌਰਵ ਸ਼ਰਮਾ ਮਾਲਕ ਹੈ, ਕਿਉਂਕਿ ਜਿਹੜਾ EMPLOYEE ਰੋਜ਼ ਆਉਂਦਾ ਬ੍ਰਾਂਚ ਦੇ ਵਿੱਚ, ਲਗਾਤਾਰ ਮੋਨੀਟਰਿੰਗ ਕਰਦਾ ਵੱਖ-ਵੱਖ ਫਾਈਲਾਂ ਦੀ, ਆਪਣੇ ਪੂਰੇ ਸਿਸਟਮ ਦੀ, ਉਹਦੀ ਕਿਤੇ ਨਾ ਕਿਤੇ ਸ਼ਮੂਲੀਅਤ ਸ਼ੱਕ ਦੇ ਘੇਰੇ 'ਚ ਹੈ। ਤਾਂ ਸਰਕਾਰ ਨੂੰ ਜਲਦ ਚਾਹੀਦਾ ਹੈ ਕਿ ਇਹਦੇ ਤੇ ਫੌਰੀ ਐਕਸ਼ਨ ਲੈਂਦੇ ਹੋਏ ਇਹਨਾਂ ਨੌਜਵਾਨਾਂ ਦਾ, ਇਹਨਾਂ ਦਾ ਮਾਪਿਆਂ ਦਾ ਜਿਹੜੀ ਮਿਹਨਤ ਦੀ ਕਮਾਈ ਹੈ ਉਹ ਵਾਪਸ ਦਵਾਈ ਜਾਏ, ਇਹਨਾਂ ਠੱਗ ਏਜੰਟਾਂ ਨੂੰ ਨੱਥ ਪਾ ਕੇ ਇਹਨਾਂ ਦੀ ਪ੍ਰਾਪਰਟੀ ਅਟੈਚ ਕੀਤੀ ਜਾਵੇ, ਤਾਂ ਜੋ ਅੱਗੋਂ ਜਿਹੜੇ ਵੱਡੇ ਵੱਡੇ ਏਜੰਟ ਦਫ਼ਤਰ ਖੋਲ੍ਹ ਕੇ ਬੈਠੇ ਨੇ ਵੱਖ-ਵੱਖ ਪੌਰਸ਼ ਏਰੀਆ ਦੇ ਵਿੱਚ, ਇਹਨਾਂ ਨੂੰ ਇੱਕ ਸੇਧ ਆ ਜੇ, ਇਹਨਾਂ ਨੂੰ ਅਕਲ ਆ ਜੇ ਕਿ ਕਿਸ ਤਰ੍ਹਾਂ ਨੌਜਵਾਨਾਂ ਦੇ ਭਵਿੱਖ ਨਾਲ ਖਿਲਵਾੜ ਕਰੀਦਾ ਤੇ ਉਹਦੀ ਸਜ਼ਾ ਕੀ ਬਣਦੀ ਹੈ, ਕਿਉਂਕਿ ਸਰਕਾਰਾਂ ਦਾ ਰੌਲਾ ਪਾਉਂਦੀਆਂ ਨੇ ਇਮੀਗ੍ਰੇਸ਼ਨ ਐਕਟ ਬਣਾ ਕੇ ਕਿ ਅਸੀਂ ਕਿਸੇ ਵੀ ਨੌਜਵਾਨ ਨਾਲ ਧੱਕਾ ਨਹੀਂ ਹੋਣ ਦੇਵਾਂਗੇ, ਪਰ ਇਹ ਗੱਲਾਂ ਜਿਹੜੀਆਂ ਅਖਬਾਰਾਂ ਜਾਂ ਮੀਡੀਆ ਘਰਾਣੇ ਤੱਕ ਹੀ ਰਹਿ ਜਾਂਦੀਆਂ, ਕਾਗਜ਼ਾਂ ਤੱਕ ਸੀਮਿਤ ਰਹਿ ਜਾਂਦੀਆਂ, ਪਰ ਅਸਲ ਅਸਲੀਅਤ ਤੌਰ 'ਤੇ ਲੋਕਾਂ ਦਾ ਜਿਹੜਾ ਪੈਸਾ ਦਿੱਤਾ ਹੁੰਦਾ ਉਹ ਵਾਪਸ ਨਹੀਂ ਪਹੁੰਚਦਾ। ਹੈਰਾਨੀ ਦੀ ਗੱਲ ਹੈ ਕਿ ਇਹ ਜਿਹੜਾ ਡੀਵਾ ਇਮੀਗ੍ਰੇਸ਼ਨ ਹੈ, ਇਹ ਰਜਿਸਟਰਡ ਹੈ, ਡੀਸੀ ਅੰਮ੍ਰਿਤਸਰ ਕੋਲ ਇਸ ਨੇ ਲਾਇਸੈਂਸ ਪ੍ਰਾਪਤ ਕੀਤਾ ਹੋਇਆ, ਤਾਂ ਇਸ ਤੋਂ ਬਾਅਦ ਵੀ ਇਸ ਨੇ ਬੇਖੌਫ ਹੋ ਕੇ ਕਰੀਬ ਸੈਂਕੜੇ ਨੌਜਵਾਨਾਂ, ਲੜਕੀਆਂ ਲੜਕੀਆਂ ਨਾਲ ਬਹੁਤ ਵੱਡਾ ਜਿਹੜਾ ਧੱਕਾ ਕੀਤਾ। ਉਹਨਾਂ ਦਾ ਪੈਸਾ ਜਿਹੜਾ ਮਿਹਨਤ ਦਾ ਜਾਂ ਕਿਸੇ ਨੇ ਵਿਆਜ ਦੇ ਉੱਪਰ ਪੈਸਾ ਚੁੱਕਿਆ ਸੀ ਜਾਂ ਆਪਣਾ ਕੋਈ ਕੀਮਤੀ ਗਹਿਣਾ ਗਹਿਣੇ ਰੱਖ ਕੇ ਪੈਸਾ ਲਿਆ ਸੀ ਜਾਂ ਕੋਈ ਐਜੂਕੇਸ਼ਨ ਲੋਨ ਰਾਹੀਂ ਪੈਸਾ ਲਿਆ ਸੀ ਆਪਣਾ ਭਵਿੱਖ ਸਵਾਰਨ ਲਈ, ਅੱਜ ਉਹਨਾਂ ਦਾ ਪੈਸਾ ਡੁੱਬ ਚੁੱਕਾ। ਤਾਂ ਇਹ ਸੀ R Bharat ਦੀ ਸਪੈਸ਼ਲ ਰਿਪੋਰਟ। ਜੈ ਹਿੰਦ, ਜੈ ਭਾਰਤ।